ਤੇ ਲਓ ਜੀ, ਕਰੋ ਵਲੌਗ ਸ਼ੁਰੂ।
ਸ਼ੁਰੂ। ਤੇ ਕਹਿੰਦੇ ਕਿ ਨਾ 10 ਵਜੇ ਲਾਈਟ ਚਲ ਜਾਣੀ ਤੇ 3 ਵਜੇ ਆਣੀ। ਅਸੀਂ ਫੇਰ ਬੱਤੀ ਗਈ ਨਹੀਂ।
ਆਹੋ, ਥੱਲੇ ਠੰਡ ਲੱਗਦੀ, ਉੱਪਰ ਧੁੱਪ ਨਿੱਘੀ ਨਿੱਘੀ ਲੱਗਦੀ।
ਠੀਕ ਹੈ। ਪਿਓ ਧੀ ਦੀ ਫਰਮਾਇਸ਼ ਆ, ਪੱਲੂ ਦੀ ਤੇ ਉਹਦੇ ਪਾਪਾ ਦੀ। ਇੱਧਰ ਸਾਡੇ ਮਨੀ ਪਲਾਂਟ ਦੇਖੋ ਕਿੰਨਾ ਸੋਹਣਾ ਹੋ ਗਿਆ। ਹੁਣ ਲੱਗੀ ਆ ਮੂੰਗੀ ਦੀ ਦਾਲ। ਇੱਧਰ ਰੱਖ ਦਿੱਤੇ ਮੈਂ ਆਲੂ ਉਬਲਣੇ, ਚੌਲ ਪਾ ਦਿੱਤੇ ਭਿੱਜਣੇ ਤੇ ਇੱਧਰ ਰੱਖ ਦਿੱਤੀ ਆ ਮੈਂ ਦਾਲ। ਮੈਂ ਸ਼ਰਟ ਤਿਆਰ ਕੀਤੀ, ਇਹਦੇ ਇਦਾਂ ਸਾਈਡਾਂ ਦੇ ਉੱਤੇ ਪਾਤੀ ਆ ਪਾਈਪਿੰਗ। ਹੁਣ ਕੋਈ ਪਲੰਬਰ ਪਲੰਬਰ ਲੱਭੇ ਤਾਂ ਟੂਟੀ ਚੇਂਜ ਕਰਵਾ ਦੇਗੀ ਆਪਾਂ।
ਹੋਰ ਕੀ। ਲਓ ਜੀ, ਇੱਧਰ ਚੋਖਾ ਚੈੱਕ ਕਰ ਸਕਦੇ ਆ, ਬਣ ਗਿਆ ਆ।
ਮੇਰਾ ਰੋਟੀ ਪਾਣੀ ਦਾ ਸਾਰਾ ਕੰਮ ਹੋ ਗਿਆ। ਹੁਣ ਮੰਮੀ ਇੱਕ ਵਾਰੀ ਪੁੱਛ ਲਵਾਂਗੇ ਵੀ ਜੇ ਜੀਰਾ ਵਾਟਰ ਬਣਾਉਣਾ ਆ, ਹਨਾ ਮੰਮੀ?
ਆਂਦੇ ਹੀ ਬਸ ਨਾ ਰੌਲਾ ਸ਼ੁਰੂ ਹੋ ਗਿਆ।
ਮੰਮੀ ਗਵਾਚ ਗਈ ਸੀ।
ਖਾਦਾ ਮੈਂ ਵੀ ਇੱਕ ਪੀਸ, ਮੈਂ ਵੀ ਖਾਦਾ, ਬਹੁਤ ਮਿਰਚ ਵਾਲਾ ਆ। ਇੱਧਰ ਆ ਗਈ ਆ ਰੋਟੀ ਸਾਡੀ, ਚਾਵਲ, ਚੋਖਾ, ਜੀਰਾ ਵਾਟਰ, ਦਾਲ। ਆਹੋ, ਤੇ ਮੈਂ ਤਾਂ ਸ਼ੁਰੂ ਕਰ ਦੇਣੀ ਹੁਣੇ ਹੀ, ਫਿਰ ਵਲੌਗ ਵਲੂਗ ਕਰ ਦੇਣਾ ਮੈਂ ਬੰਦ ਹੁਣ।
ਇੱਧਰ ਕਰਦੇ ਪਏ ਇੰਟਰਲੌਕ ਤੇ ਇੱਧਰ ਬਣ ਕੇ ਆ ਗਈ ਆ ਚਾਹ। ਪੀਓ।
8:15 ਵਜੇ।
ਹੋਰ ਕੀ।
ਹੋਰ 10 ਵਜੇ ਸਮਾਪਤੀ ਹੁੰਦੀ ਹੈ। ਅਸੀਂ ਅੱਜ ਗਏ ਸੀ ਗੁਰਦੁਆਰਾ ਸਾਹਿਬ। ਹਰੇਕ ਮਹੀਨੇ ਦੇ ਲਾਸਟ ਵਿੱਚ, ਲਾਸਟ ਸ਼ਨੀਵਾਰ ਜਿਹੜਾ ਆਉਂਦਾ ਆ, ਉਦੋਂ ਹੀ ਮਨਾਉਂਦੇ ਆ। ਮਿਲਦੇ ਆ ਕੱਲ ਵੀ ਤੁਹਾਨੂੰ ਇੱਕ
ਨਵੇਂ ਵਲੌਗ 'ਚ।
ਜੀ, ਟਾਈਮ ਹੋ ਗਿਆ ਦੁਪਹਿਰ ਤੇ 11:45। ਤੇ ਲਓ ਜੀ, ਕਰੋ ਵਲੌਗ ਸ਼ੁਰੂ।
ਵਲੌਗ ਸ਼ੁਰੂ ਕਰਨ, ਕੰਮ ਕੁਮ ਅਸੀਂ ਸਾਰੇ ਅੱਜ 10 ਵਜੇ ਕੰਪਲੀਟ ਕਰ ਲਏ। ਪਹਿਲਾਂ ਤਾਂ ਵਲੌਗ ਸ਼ੁਰੂ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ HP Nandra vlog ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਆ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਭ ਨੂੰ। ਅੱਜ ਕਰਨ ਲੱਗੇ ਆ ਵਲੌਗ ਸ਼ੁਰੂ ਅਸੀਂ 11:45 ਵਜੇ, ਠੀਕ ਆ। ਸਵੇਰੇ ਸਾਰੇ ਘਰ ਦੇ ਕੰਮ ਕਰ ਲਏ ਆ, ਠੀਕ ਆ, ਰੋਟੀ ਪਾਣੀ ਕਰ, ਅਸੀਂ 10 ਵਜੇ ਸਾਰੇ ਕੰਮ ਕੰਪਲੀਟ ਕਰ ਲਏ। ਇੱਕ ਨਾ ਮੈਸੇਜ ਆਇਆ ਸੀਗਾ ਕਰਤਾਰਪੁਰ ਮੇਲ 'ਚ, ਕਹਿੰਦੇ ਕਿ ਨਾ 10 ਵਜੇ ਲਾਈਟ ਚਲ ਜਾਣੀ ਤੇ 3 ਵਜੇ ਆਣੀ ਆ। ਸਾਨੂੰ ਲੱਗਾ ਕਿ ਸਾਡੇ ਮਹੱਲੇ ਦੀ ਵੀ ਲਾਈਟ ਜਾਣੀ ਆ। ਉਹਨਾਂ ਨੇ ਮਹੱਲੇ ਤਾਂ ਦੱਸੇ ਨਹੀਂ ਸੀ ਵੀ ਕਿਹੜੇ ਕਿਹੜੇ ਮਹੱਲੇ ਜਾਣੀ ਆ, ਕਿਹੜੀ ਕਿਹੜੀ ਸਾਈਡ ਤੇ ਜਾਣੀ ਆ ਲਾਈਟ। ਅਸੀਂ 10 ਵਜੇ ਸਾਰਾ ਹੀ ਕੰਮ ਟੋਟਲੀ ਕੰਪਲੀਟ ਕਰ ਲਿਆ, ਰੋਟੀ ਵੀ ਖਾ ਲਈ ਅਸੀਂ 10 ਵਜੇ, ਠੀਕ ਆ, ਵਿਹਲੇ ਹੋ ਗਏ ਅਸੀਂ। ਫੇਰ ਬੱਤੀ ਗਈ ਨਹੀਂ।
ਭੱਜ ਭੱਜ ਕੰਮ ਨਿਬੇੜੇ।
ਹੋ ਗਈ।
ਬੱਤੀ ਗਈ ਨਹੀਂ।
ਬੱਤੀ ਗਈ ਨਹੀਂ। ਉਸ ਤੋਂ ਬਾਅਦ ਫਿਰ ਅਸੀਂ ਲਾਪੇ ਬਲੌਗ ਦੇਖਣ, ਅਸੀਂ ਸਾਰੇ ਬਲੌਗ ਦੇਖੇ, ਸਾਰਿਆਂ ਦੇ ਬਲੌਗ ਦੇਖੇ, ਜਿਹੜੇ ਜਿਹੜੇ ਅਸੀਂ ਦੇਖਦੇ ਆ, ਸਾਰੇ ਸਾਰੇ ਆਪਣੇ ਸਭ ਬਲੌਗ ਦੇਖੇ। ਬਲੌਗ ਵਲੂਗ ਦੇਖ ਕੇ ਹੁਣ ਆਏ ਆ ਕੱਪੜੇ ਸੁੱਕਣੇ ਪਾਉਣ, ਠੀਕ ਆ।
ਹਾਂ।
ਧੁੱਪ ਬੜੀ ਸੋਹਣੀ ਆ।
ਆਹੋ, ਥੱਲੇ ਠੰਡ ਲੱਗਦੀ, ਉੱਪਰ ਧੁੱਪ ਨਿੱਘੀ ਨਿੱਘੀ ਲੱਗਦੀ।
ਜਾ ਕੇ ਪਹਿਲਾਂ ਤਾਂ ਅੱਜ ਫਰਮਾਇਸ਼ ਆਈ ਆ ਜੀ, ਇੱਕ ਤਾਂ ਬਣਨੀ ਮੂੰਗੀ ਦੀ ਦਾਲ, ਨਾਲ ਬਣਨਾ ਚੋਖਾ ਤੇ ਨਾਲ ਬਣਨੀ ਚਾਵਲ।
ਠੀਕ ਹੈ।
ਇਹ ਪਿਓ ਧੀ ਦੀ ਫਰਮਾਇਸ਼ ਆ, ਪੱਲੂ ਦੀ ਤੇ ਉਹਦੇ ਪਾਪਾ ਦੀ, ਠੀਕ ਆ।
ਠੀਕ ਹੈ।
ਹੁਣ ਬਣਾਉਣੀ ਆ ਜਾ ਕੇ ਸਭ ਤੋਂ ਪਹਿਲਾਂ ਮੈਂ ਦਾਲ ਤੇ ਚਾਵਲ ਨਾ, ਤੇ ਪਹਿਲਾਂ ਕੱਪੜੇ ਕੁਪੜੇ ਸੁੱਕਣੇ ਪਾ ਲਈਏ। ਦੇਖੋ ਜੀ, ਤੁਹਾਨੂੰ ਬੂਟੇ ਦਿਖਾਲਦੇ ਆ, ਸਾਡੇ ਬਹੁਤ ਸੋਹਣੇ ਹੋ ਗਏ ਆ। ਇੱਧਰ ਸਾਡੇ ਮਨੀ ਪਲਾਂਟ ਦੇਖੋ ਕਿੰਨਾ ਸੋਹਣਾ ਹੋ ਗਿਆ। ਆ ਵੀ ਬਹੁਤ ਸੋਹਣਾ ਹੋਇਆ, ਇਹ ਚ ਫਲਾਵਰ ਹੋਣੇ ਆ। ਇੱਧਰ ਵੀ ਬਹੁਤ ਸੋਹਣਾ ਹੋ ਗਿਆ ਆ ਤੇ ਇੱਧਰ ਨਿਕਲੀ ਹੋਈ ਆ ਦੁਪਹਿਰ ਖਿੜੀ।
ਆ ਲੱਗਾ ਆ ਹੁਣ। ਆਹ ਦੇ ਪਿੰਕ ਕਲਰ, ਆਹ ਦੇਖ ਰੂਬਲ, ਇਹ ਚ ਪਿੰਕ ਕਲਰ ਦਾ ਫਲਾਵਰ ਨਿਕਲਣਾ ਆ। ਆਹ ਦੇਖ, ਦੋ ਨਿਕਲਣ ਲੱਗੇ ਆ, ਆਹ ਦੇਖ, ਹਨਾ। ਤੇ ਇੱਧਰ ਇੱਕ ਨਿਕਲ।
ਉਹ ਕਿੱਥੇ ਗਏ?
ਕਿਹੜੇ?
ਜਿਹੜੇ ਕਲਰਫੁਲ ਜਿਹੇ ਸੀਗੇ।
ਉਹ ਵਿੱਚੇ ਹੀ ਨਿਕਲ ਕੇ ਆਪੇ ਮੁਰਝਾ ਜਾਂਦੇ ਆ ਨਾ। ਆ ਐਤਕੀ ਵਾਈਟ ਨਿਕਲੇ ਆ, ਇਹਦੇ ਵਿੱਚ ਪਿੰਕ ਨਿਕਲੇ ਸੀਗੇ। ਐਤਕੀ ਵਾਈਟ ਨਿਕਲੇ ਆ, ਹਾਂ।
ਕੱਲੇ ਵਾਈਟ ਰਹਿ ਗਏ।
ਹਾਂ, ਮੈਨੂੰ ਤੇ ਇਹ ਬੜੀ ਖੁਸ਼ੀ ਆ, ਮਨੀ ਪਲਾਂਟ ਬਹੁਤ ਸੋਹਣਾ ਹੋ ਗਿਆ ਆ, ਦੇਖੀ।
ਬਸ ਥੱਲੇ ਲਾਈਏ ਮਨੀ ਪਲਾਂਟ ਪੌੜੀਆਂ।
ਮਨੀ ਪਲਾਂਟ ਹੈ।
ਪੌੜੀਆਂ ਨੂੰ ਚੜਾ ਦਈਏ। ਸਾਰੇ ਲੋਕੀ ਥੱਲੇ ਹੀ ਲਾਉਂਦੇ ਸੀ ਤਾਂ ਮਨੀ ਪਲਾਂਟ।
ਲਾ ਦਿੰਦੇ ਆ।
ਹਨਾ।
ਤੇ ਦੇਖ ਸਕਦੇ ਆ ਜੀ, ਤੇ ਵੀ ਹੋ ਗਏ ਆ ਸ਼ਾਂਤੀ। ਦੇਖੋ ਜੀ, ਗਲੀ ਵਿੱਚ ਕਿੰਨੀ ਆ। ਪਾ ਲਈਏ ਕੱਪੜੇ ਸੁੱਕਣੇ ਤੇ ਵੀ ਤੁਸੀਂ ਬਣੇ ਰਹੀਓ ਸਾਡੇ ਬਲੌਗ ਦੇ ਨਾਲ। ਮਿਲਦੇ ਆ ਜੀ ਫਿਰ ਤੁਹਾਨੂੰ, ਕਰਦੇ ਆ ਤੁਹਾਡੇ ਨਾਲ ਗੱਲਾਂ ਬਾਤਾਂ, ਰੱਖਦੇ ਆ ਯਾਰੀ। ਚਲੋ ਜੀ, ਠੀਕ ਆ ਜੀ।
ਇੱਧਰ 12:15 ਹੋ ਗਿਆ ਤੇ ਹੁਣ ਇੱਧਰ ਆ ਗਿਆ ਕਿਚਨ ਦੇ ਵਿੱਚ। ਹਾਂਜੀ।
ਹਾਂਜੀ, ਹੁਣ ਲੱਗੀ ਆ ਮੂੰਗੀ ਦੀ ਦਾਲ ਬਣਨ।
ਠੀਕ ਆ।
ਪਹਿਲਾਂ ਧੋ ਲਵਾਂ ਮੈਂ ਇਹਨੂੰ ਚੰਗੀ ਤਰ੍ਹਾਂ।
ਹੋਰ।
ਨਾਲ ਹੀ ਚੌਲ ਭਿੱਜਣੇ ਪਾ ਦੇਣੇ ਆ, ਨਾਲ ਹੀ ਆਲੂ ਉਬਲਣੇ ਰੱਖ ਦੇਣੇ ਆ।
ਹੋਰ ਕੀ।
ਸਾਰੇ ਕੰਮ ਕਰ ਲੈਣੇ ਆ।
ਹੋਰ ਹੋਰ। ਚਲੋ, ਰੱਖ ਲਓ ਦਾਲ ਉਬਲਣੀ ਹੈ ਨਾ।
ਹੋਰ ਕੀ।
ਫੇਰ ਬਾਕੀ ਦਿਖਾਉਣੇ ਆ, ਆਲੂ ਉਲੂ ਵੀ ਰੱਖਦੇ ਆ।
ਹਾਂਜੀ, ਅਸੀਂ ਹੁਣ ਥੱਲੇ ਆ ਗਏ ਆ ਤੇ ਕੋਠੇ ਤੋਂ, ਤੇ ਇੱਧਰ ਪਿਆਜ਼ ਕੱਢਣ ਡਈ ਆ ਭੈਣ ਜੀ, ਨਾਲੇ ਸਲੂਸ ਨੂੰ ਕਰੀ ਜਾਂਦੀ ਆ। ਇੱਧਰ ਰੱਖ ਦਿੱਤੇ ਮੈਂ ਆਲੂ ਉਬਲਣੇ, ਚੌਲ ਪਾ ਦਿੱਤੇ ਭਿੱਜਣੇ ਤੇ ਇੱਧਰ ਰੱਖ ਦਿੱਤੀ ਆ ਮੈਂ ਦਾਲ। ਠੀਕ ਆ ਜੀ, ਦਾਲ ਰੱਖ ਦਿੱਤੀ ਆ। ਇਹ ਕਰਦੀ ਪਈ ਆ ਤੜਕਾ ਤਿਆਰ।
ਯੈਸ।
ਠੀਕ ਆ।
ਮੇਰੀ ਚੌਪਿੰਗ ਸਕਿੱਲਸ ਚੈੱਕ ਕਰ।
ਹੈਂ?
ਦੇਖੋ ਇਹਦੇ chopping skills.
Chopping skills.
Yes.
ਦੇਖੀ, ਧਿਆਨ ਰੱਖੀ, ਦਾਲ ਵੀ ਨਾ ਉਬਲ ਕੇ ਦੇਸੀ ਦੂਸੀ ਘੀ ਜਿਹੜਾ ਸਾਰਾ ਥੱਲੇ ਬਾਹਰ ਨਾ ਆ ਜਾਵੇ। ਹਾਂਜੀ, ਇੱਧਰ ਮੰਮੀ ਲੱਗੇ ਆ, ਜਿਹੜਾ ਮੈਂ ਕੱਲ ਸੂਟ ਸੀਤਾ ਆ, ਮੰਮੀ ਲੱਗੇ ਆ ਉਹਦੀ ਤਰਪਾਈ ਕਰਨ।
ਹੋ ਗਏ।
ਦਿਖਾਈਓ ਜੀ, ਮੈਂ ਸ਼ਰਟ ਤਿਆਰ ਕੀਤੀ, ਹੋ ਗਈ ਤਰਪਾਈ। ਇਹਦੇ ਇਦਾਂ ਇੰਟਰਲੌਕ ਕਰਨਾ, ਇਹਦੇ ਇਦਾਂ ਸਾਈਡਾਂ ਦੇ ਉੱਤੇ ਪਾਤੀ ਆ ਪਾਈਪਿੰਗ।
ਤੁਹਾਨੂੰ ਫੋਨ ਕਰੋ, ਲੈ ਜਾਵੇ ਆਣ ਕੇ।
ਹੋਰ ਕੀ। ਤੇ ਇੱਧਰ ਥੋੜਾ ਜਿਹਾ ਜਿਹੜਾ ਸੂਟ ਦਾ ਕੰਮ ਕਰਨਾ ਆ, ਸਫਾਈਆਂ ਸਫੂਈਆਂ ਇੱਕਦਮ ਐਂਡ ਨੀਟ ਐਂਡ ਕਲੀਨ ਹੋ ਗਿਆ, ਜਿੱਦਾਂ ਕਿ ਤੁਹਾਨੂੰ ਅਸੀਂ ਦੱਸਿਆ ਸੀਗਾ। ਤੇ ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਦੇ ਨਾਲ, ਮਿਲਦੇ ਆ ਜੀ। ਹਾਂਜੀ, ਮੈਂ ਤਾਂ ਚੌਲ ਵੀ ਬਣਾ ਲਵਾਂ।
ਠੀਕ ਹੈ।
ਬਾਹਰ ਟੁੱਟੀ ਤੋਂ ਪਤਾ ਨਹੀਂ ਦੌਰ ਪੈ ਜਾਂਦਾ।
ਹੋਰ ਕੀ, ਜਦੋਂ ਇੱਧਰ ਪਾਣੀ ਛੱਡੋ ਨਾ, ਉਹ ਬਾਹਰ ਥੋੜਾ ਪਾਣੀ।
ਬਾਹਰ ਟੁੱਟੀ ਦਾ ਆਵਾਜ਼ ਕਰਨ ਲੱਗ ਜਾਂਦਾ। ਬਸ ਹੁਣ ਇੱਕ ਦਾਲ ਨੂੰ ਤੜਕਾ ਰਹਿ ਜਾਣਾ ਹੈ ਜਾਂ ਚੋਖਾ ਬਣਾਉਣ ਵਾਲਾ ਰਹਿ ਜਾਣਾ ਹੈ।
ਠੀਕ ਹੈ।
ਹਨਾ ਵੀ?
ਹੋਰ ਹੋਰ।
ਰੋਟੀਆਂ ਜਾ ਕੇ 3 ਵਜੇ ਖਾਣੀਆਂ ਹੈ, ਤਾਂ 12 ਇੱਕ ਵੀ ਨਹੀਂ ਵੱਜਾ, ਇੱਕ ਵੀ ਨਹੀਂ ਵੱਜਾ ਨਾ ਮੰਮੀ? 12:30 ਹੋਏ ਨਾ ਆਏਗਾ।
ਹੋਰ ਕੀ। ਚਲੋ ਇੱਧਰ ਰੱਖ ਦਈਏ ਚਾਵਲ, ਇੱਧਰ ਆਲੂ ਵੀ ਉਬਲ ਗਏ ਆ, ਗੈਸ ਕਰ ਦਿੱਤਾ ਹੈ ਬੰਦ ਤੇ ਦਾਲ ਹਜੇ ਹੋ ਰਹੀ ਆ।
ਹੁਣ ਮੈਂ ਰੱਖ ਦਵਾਂ ਪਹਿਲਾਂ, ਸਭ ਤੋਂ ਪਹਿਲਾਂ ਤਾਂ ਚੌਲ।
ਚਾਵਲ।
ਚੌਲ, ਚੌਲ।
ਚੌਲ, ਚੌਲ, ਚੌਲ।
ਬਣ ਹੀ ਜਾਣੇ ਇਹ ਚ। ਥੋੜੇ ਜ਼ਿਆਦਾ ਬਣਾਏ ਸੀਗੇ ਮੈਂ। ਬਣ ਜੂਗੇ?
ਬਣ ਜਾਣੇ ਆ।
ਹੈਂ? ਬਣ ਜੂਗੇ? ਕੜਾਹੀ 'ਚ ਟ੍ਰਾਂਸਫਰ ਕਰੀਏ?
ਕੜਾਹੀ 'ਚ ਕਰ ਲਓ, ਨਹੀਂ ਬਣਨੇ। ਜਦੋਂ ਉਬਲਣਾ ਨਾ, ਪਾਣੀ ਬਾਹਰ ਆ ਜਾਣਾ ਸਾਰਾ।
ਨਹੀਂ ਬਣਨੇ ਇਹ 'ਚ।
ਇੱਧਰ ਚੈੱਕ ਕਰੋ। ਬਸ ਕਰਿਓ ਬੰਦ। ਦੇਖਿਓ ਹੁਣ ਜਰਾ ਅੰਦਰਲੀ ਟੂਟੀ ਬੰਦ ਕਰ ਦੇਣੀ, ਉਹ ਵੀ ਬੰਦ ਹੋ ਜਾਣੀ।
ਕੋਈ ਨਹੀਂ।
ਨਾਲ ਵਾਲੀ ਕਰੋ ਮਾੜੀ ਜੀ।
ਨਹੀਂ ਹੋਈ।
ਨਹੀਂ ਹੋਈ, ਗੁੱਸੇ ਹੋ ਗਈ ਹੈ। ਲਓ ਜੀ, ਥੋੜੀ ਜਿਹੀ ਇਹ ਸਾਡੇ ਨਾਲ ਗੁੱਸੇ ਹੋਈ ਆ ਤਾਂ ਇਦਾਂ ਕਰਦੀ ਆ।
ਇਹ ਠੀਕ, ਪਤਾ ਕੀ, ਇਹ ਟੂਟੀ ਚੇਂਜ ਕਰਵਾਣੀ ਆ। ਹੁਣ ਕੋਈ ਪਲੰਬਰ ਪਲੰਬਰ ਲੱਭੇ ਤਾਂ ਟੂਟੀ ਚੇਂਜ ਕਰਵਾ ਦੇਈਏ ਆਪਾਂ।
ਹੋਰ ਕੀ। ਲਓ ਜੀ, ਇਹਦੇ ਵਿੱਚ ਹੁਣ ਸਹੀ ਆ ਨਾ?
ਹਾਂ, ਹੁਣ ਠੀਕ, ਓਕੇ।
ਚਲੋ ਰੱਖ ਦਈਏ ਚਾਵਲ ਚੂਵਲ, ਫਿਰ ਤੁਹਾਨੂੰ ਤੜਕਾ ਲਾਉਣੇ, ਫਿਰ ਤੁਹਾਨੂੰ ਦਿਖਾਉਣੇ ਆ, ਠੀਕ ਆ?
ਹਾਂਜੀ।
ਲਓ ਜੀ।
ਲਓ ਜੀ, ਇੱਧਰ ਦਾਲ ਵੀ ਹੋ ਗਈ ਹੈ, ਹੁਣ ਲੱਗਣ ਲੱਗਾ ਤੜਕਾ ਸ਼ੜਕਾ।
ਠੀਕ ਆ।
ਠੀਕ ਆ ਜੀ, ਦਾਲ ਵਾਲਾ ਕਰ ਦਿੰਦੇ ਆਪਾਂ ਬੰਦ। ਇੱਧਰ ਚਾਵਲ ਵੀ ਹੋ ਚੱਲੇ।
ਵਾਓ।
ਠੀਕ ਆ।
ਹੋਰ?
ਕੜਾਹੀ ਰੱਖ ਦਿੱਤੀ ਹੈ ਤੇ ਹੁਣ ਆਪਾਂ ਲਾਵਾਂਗੇ ਤੜਕਾ।
ਯੈਸ।
ਤੜਕਾ ਐਂਡ ਛੜਕਾ।
ਤੜਕਾ ਐਂਡ ਛੜਕਾ ਸਭ ਤੋਂ ਈਜ਼ੀ ਹੁੰਦੀ ਮੂੰਗੀ ਦੀ ਦਾਲ ਬਣਾਉਣੀ।
ਆਇਆ ਥੋੜੇ ਚੋਖੇ ਰੱਖ ਲਾਂਗੇ, ਹੈਂ।
ਮੈਂ ਕਿਹਾ ਉਹ ਸੌਖੀ ਹੁੰਦੀ ਮੂੰਗੀ ਦਾਲ ਤਾਂ।
ਸੌਖੀ ਹੁੰਦੀ।
ਬਣਾ।
ਗਾਇਸ, ਬਹੁਤ ਸੌਖੀ ਹੁੰਦੀ ਹੈ। ਹੁਣ ਪੀਵਾਂਗੇ ਆਪਾਂ ਘੁੱਟ ਕੁ ਚਾਹ ਦਾਦੀ ਦੇ ਹੱਥ ਦੀ।
ਹਾਂ, ਦਾਦੀ ਦੇ ਹੱਥ ਦੀ।
ਯਾਰ, ਜੀਰਾ, ਜੀਰਾ ਖਤਮ।
ਪਾਉਣ ਵਾਲਾ ਆ?
ਹਾਂ, ਜੀਰਾ ਹੈਗਾ, ਮੈਂ ਉਦੋਂ ਡੀਮਾਰਟ ਤੋਂ ਲਈ ਸੀਗੀ। ਜੀਰਾ ਨਾ ਦੇ।
ਹਾਂ, ਆਪਾਂ ਇਹ ਚ ਪਾ ਲਿਆ ਸੀ ਨਾ।
ਹਾਂ, ਇਹ ਚ ਪਾ ਲਿਆ ਸੀ। ਉਹ ਤਾਂ ਪੈਕਟ ਲਿਆਈ ਸੀ। ਬਾਕੀ ਰੱਖ ਲੈਂਦੇ ਹਾਂ, ਹਾਲੇ ਹੈਗਾ ਆ।
ਹੋਰ ਹੋਰ। ਚਲੋ, ਤੇਲ ਹੋ ਰਿਹਾ ਹੈ ਗਰਮ। ਸਿੱਖ ਲਓ ਯਾਰ ਮੂੰਗੀ ਦਾਲ ਬਣਾਉਣੀ, ਤੁਹਾਨੂੰ ਤਾਂ ਆਉਂਦੀ ਨਹੀਂ ਹੋਣੀ। ਮੈਂ ਕਿਹਾ ਸਿੱਖ ਲਓ ਮੂੰਗੀ ਦਾਲ ਬਣਾਉਣੀ।
ਧਨੀਆ ਲਿਆ, ਧਨੀਆ ਧੋ ਕੇ ਦਾਲ ਚ ਸੁੱਟ।
ਲਿਆਂਦਾ, ਉਹ ਰੱਖਿਆ ਆ। ਯਾਰ, ਮੈਂ ਕਿੱਥੇ ਰੱਖਿਆ ਹੈ? ਤੇ ਸ਼ਾਇਦ ਕਿਤੇ ਡਿੱਗ ਜਾਣਾ ਇੱਧਰ। ਥੋੜਾ ਇੱਧਰ ਰੱਖ ਦਿੰਦੀ ਆ। ਚਲੋ।
ਲਓ ਜੀ, ਧਨੀਆ ਵੀ ਧੋ ਲੈਂਦੇ ਆ।
ਅੱਜ ਕੱਲ੍ਹ ਧਨੀਆ ਬਹੁਤ ਸੋਹਣਾ ਲੱਗਦਾ ਹੈ ਹਨਾ।
ਬੀਜ ਲਿਆ ਪਤਾ ਧਨੀਆ ਘਰੇ?
ਤੁਹਾਡੇ ਬਾਰੇ ਧਨੀਆ ਜਦੋਂ ਬੀਜ ਲਈਦਾ, ਬਾਜ਼ਾਰੋਂ ਬਥੇਰਾ ਆਉਂਦਾ ਆ ਸਰਦੀਆਂ ਦੇ ਵਿੱਚ।
ਹਾਂ।
ਵਾਧੂ ਆਉਂਦਾ ਆ।
ਪਰ ਸਬਜ਼ੀਆਂ ਤਾਂ ਰੋਜ਼ ਹੀ ਆ ਜਾਂਦਾ, ਰੋਜ਼ ਸਬਜ਼ੀ ਲੈ ਕੇ ਆਉਣੀ, ਉਦੋਂ ਹੀ ਆ ਜਾਂਦਾ।
ਲਿਆਣੀ ਆ, ਕਿੰਨਾ ਕਿੰਨਾ ਆ ਜਾਂਦਾ, ਇੰਨਾ ਤਾਂ ਪੈਂਦਾ ਵੀ ਨਹੀਂ ਹੈਗਾ। ਹਨਾ?
ਹਾਂ, ਇਹ ਤਾਂ ਹੈ।
ਹੋ ਗਿਆ ਤੇਲ?
ਤੇਲ ਹਾਂਜੀ ਹੋ ਹੀ ਗਿਆ। ਆਜੋ।
ਬਸ।
ਹਾਂ, ਜੀਰਾ, ਪਿਆਜ਼।
ਆਹ ਰੱਖ ਲੈਨੇ ਆ ਚੋਖੇ ਲਈ।
ਹੋਰ ਹੋਰ।
ਚੋਖਾ ਵੀ ਨਾਲੇ ਬਣਾ ਲਈਏ।
ਹੋਰ ਕੀ।
ਨਾਲੇ ਬਣਾ ਕੇ ਰੱਖ ਲਵਾਂ ਚੋਖਾ ਵੀ, ਹਨਾ?
ਹਾਂ, ਤੇ ਇੱਧਰ ਚਾਵਲ ਬੰਦ ਤਾਂ ਨਹੀਂ ਕਰਨੇ ਹਲੇ?
ਹਲੇ ਹੋਏ ਨਹੀਂ ਹੈਗੇ, ਦੇਖੋ।
ਦੇਖੋ ਤਾਂ।
ਖੁੱਲ ਗਏ ਆ।
ਹੋਰ ਚਲੋ ਲਾ ਲਓ ਫਿਰ ਤੜਕਾ ਹਨਾ। ਫਿਰ ਦਿਖਾਉਂਦੇ ਆ ਤੜਕਾ ਲਾ ਕੇ ਦਾਲ ਦੂਲ ਬਣ ਗਈ। ਲਓ ਜੀ, ਇੱਧਰ ਚੋਖਾ ਚੈੱਕ ਕਰ ਸਕਦੇ ਆ, ਬਣ ਗਿਆ ਆ।
ਇਹਦੇ ਵਿੱਚ ਕੱਢ ਦੇਣਾ ਆ।
ਠੀਕ ਆ।
ਹਾਂਜੀ।
ਤੇ ਇੱਧਰ ਦਾਲ ਵੀ ਬਣ ਗਈ ਆ।
ਆਹ ਦੇਖੋ ਦਾਲ।
ਹੋਰ।
ਆਓ ਜੀ, ਜਿਹਨੇ ਖਾਣੀ ਆ। ਲਓ ਜੀ ਚਾਵਲ। ਓਕੇ।
ਹੋਰ ਕੀ।
ਤੇ ਇੱਧਰ ਚੋਖਾ। ਇਹਨੂੰ ਆਪਾਂ ਪਤੀਲੇ 'ਚ ਕੱਢ ਕੇ ਇਹਨੂੰ ਢੱਕ ਦੇਣਾ।
ਹੋਰ ਹੋਰ।
ਬਸ ਸਾਡਾ ਕੰਮ ਸਾਰਾ ਨਿਬੜ ਗਿਆ, ਹੁਣ ਦੇਖਦੇ ਆ ਅਗਲਾ ਕੰਮ ਕਿਹੜਾ ਆ। ਮੇਰਾ ਰੋਟੀ ਪਾਣੀ ਦਾ ਸਾਰਾ ਕੰਮ ਹੋ ਗਿਆ। ਹੁਣ ਮੰਮੀ ਇੱਕ ਵਾਰੀ ਪੁੱਛ ਲਵਾਂਗੇ ਵੀ ਜੇ ਜੀਰਾ ਵਾਟਰ ਬਣਾਉਣਾ ਆ, ਹਨਾ ਮੰਮੀ? ਉਦਾਂ ਪਈ ਇਮਲੀ ਭੇਂ ਦੇਵਾਂ? ਪੁੱਛ ਲਓ, ਨਹੀਂ ਤੇ ਨਿੰਬੂ ਪੁੱਛ ਲਓ। ਆਏ ਨਿੰਬੂ ਨਹੀਂ ਪਾਉਣਾ ਮੰਮੀ। ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਦੇ ਨਾਲ। ਕਰ ਲਈਏ ਕੰਮ ਫਿਰ।
ਲਓ ਜੀ, ਇੱਧਰ ਦੇਖੋ, ਆਂਦੇ ਹੀ ਬਸ ਨਾ ਰੌਲਾ ਸ਼ੁਰੂ ਹੋ ਗਿਆ।
ਮੰਮੀ ਗਵਾਚ ਗਈ ਸੀ।
ਉਹ ਮੰਮੀ ਦੇ ਗਵਾਚੀ ਗਵਾਚੀ ਜਿਹੜੀ ਉਹ ਇੱਕ ਪਤਾ ਨਹੀਂ ਕਿਹੜਾ ਪੈਕਟ ਜਿਹਾ ਲੈ ਕੇ ਆਈ ਆ। ਲੋ ਜੀ, ਬਹੁਤ ਮਿਰਚਾਂ ਆ, ਇਹੀ ਖਾਂਦੇ ਹੁਣ ਉੱਥੇ ਉਹ। ਲਓ ਜੀ, ਟਾਈਮ ਹੋ ਗਿਆ 3:30 ਤੇ ਕਿੱਦਾਂ ਰੋਟੀ ਰਾਟੀ ਜੀ?
ਬਸ ਤਿਆਰ ਆ।
ਤਿਆਰ ਆ? ਜੀਰਾ ਵਾਟਰ ਬਣਾ ਲਿਆ? ਚਲੋ ਪਾਓ ਫੇਰ। ਹਾਂ, ਬਾਹਰ ਬਹਿ ਖਾਣੀ ਆ ਰੋਟੀ ਅੱਜ। ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ। ਹਾਂਜੀ ਭੈਣ ਜੀ, ਕਿੱਦਾਂ? ਵਧੀਆ ਰਹਿ ਗਿਆ ਫੇਰ?
ਉਹਨੂੰ ਦੀਦੀ ਨੂੰ ਵੀ ਦਿਖਾ ਦੇ ਟੇਸਟ।
ਸਪੈਸ਼ਲ ਤਾਂ ਲੈ ਕੇ ਆਈ ਆ, ਕਹਿੰਦੀ ਦੀਦੀ ਨੂੰ ਟੇਸਟ ਦਿਖਾਉਣਾ।
ਕਿੰਨੀ ਆ? ਬਹੁਤ।
ਕਹਿੰਦੀ ਦੀਦੀ ਨੂੰ ਟੇਸਟ ਦਿਖਾਉਣਾ ਆ।
ਇੰਨੀ ਮਿਰਚ ਆ, ਇੱਥੇ ਸਾੜ ਪੈਂਦਾ।
ਖਾਧਾ ਮੈਂ ਵੀ ਇੱਕ ਪੀਸ, ਮੈਂ ਵੀ ਖਾਧਾ, ਬਹੁਤ ਮਿਰਚ ਵਾਲਾ ਆ। ਸੁਰੀਆਂ ਸੁਰੀਆਂ ਮਿਰਚਾਂ ਹੀ ਆ, ਸਹੀ ਗੱਲ ਆ। ਚਲੋ ਪਾਓ ਰੋਟੀ, ਫੇਰ ਖਾਈਏ ਆਪਾਂ, ਹੈਂ।
ਫੋਨ ਚੱਕੋ ਇੱਥੋਂ ਵੀ।
ਇੱਧਰ ਆ ਗਈ ਆ ਰੋਟੀ ਸਾਡੀ, ਚਾਵਲ, ਚੋਖਾ, ਜੀਰਾ ਵਾਟਰ, ਦਾਲ। ਕਿਆ ਬਾਤ ਹੈ। ਤੇ ਤੁਸੀਂ ਵੀ ਸਾਰੇ ਜਣੇ ਲੈ ਆਓ ਬਈ। ਮੈਂ ਤਾਂ ਲੱਗਾ ਸ਼ੁਰੂ ਕਰਨ, ਮੇਰੇ ਤੋਂ ਤਾਂ ਤੈਨੂੰ ਪਤਾ ਹੀ ਆ, ਮੇਰੀ ਫੇਵਰਟ ਚੀਜ਼ ਆ ਇਹ। ਆਹੋ, ਤੇ ਮੈਂ ਤਾਂ ਸ਼ੁਰੂ ਕਰ ਦੇਣੀ ਹੁਣੇ ਹੀ, ਫੇਰ ਬਲੌਗ ਵਲੂਗ ਕਰ ਦੇਣਾ ਮੈਂ ਬੰਦ ਹੁਣ। ਚਲੋ ਮਿਲਦੇ ਆ ਜੀ ਨਾਸ਼ਤਾ ਕਰਕੇ ਦੁਪਹਿਰ ਦਾ ਹੁਣ।
ਇੱਧਰ ਟਾਈਮ 6:30 ਹੋਣ ਵਾਲੇ ਆ ਤੇ ਇੱਧਰ ਹਾਂਜੀ ਕਰਦੇ ਪਏ ਹੋ ਇੰਟਰਲੌਕ।
ਹਾਂ, ਇੰਟਰਲੌਕ।
ਚਲੋ ਜੀ, ਤੇ ਇੱਧਰ ਕਰਦੇ ਪਏ ਇੰਟਰਲੌਕ ਤੇ ਇੱਧਰ ਬਣ ਕੇ ਆ ਗਈ ਆ ਚਾਹ। ਹੋਰ ਕੀ। ਤੇ ਹੋਰ ਹੋਰ।
ਮੋਟਰ ਵੀ ਲਾਤੀ ਆ। ਆਲੂ ਆਈ ਟਿਊਸ਼ਨ ਤੋਂ ਹੁਣੇ।
ਹਾਂ।
ਹਨੇਰਾ ਕਿੰਨਾ ਹੋ ਗਿਆ ਬਾਹਰ।
ਬਹੁਤ, 6 ਵਜੇ ਬਾਹਰ ਬਹੁਤ ਹਨੇਰਾ ਆ।
ਹਨੇਰਾ ਹੋ ਜਾਂਦਾ ਨਾ।
6 ਵਜੇ ਲੱਗਦਾ ਜਿੱਦਾਂ ਰਾਤ ਦੇ 8:30 9 ਵੱਜ ਗਏ ਹੁੰਦੇ ਆ।
ਹਨੇਰਾ ਹੋ ਜਾਂਦਾ ਹੁਣ, ਹਨੇਰਾ ਹੋ ਹਾਂ, ਗੁਰਦੁਆਰਾ ਸਾਹਿਬ ਜਾਣਾ ਹੈ।
ਜਾਣਾ ਆਪਾਂ ਵੀ ਗੁਰਦੁਆਰੇ ਹੈ ਨਾ ਹੁਣ। ਹੋਰ ਚਲੋ ਪੀਓ।
ਚੱਲਦੇ 8:15 ਵਜੇ।
ਹੋਰ ਕੀ।
ਹੋਰ 10 ਵਜੇ ਸਮਾਪਤੀ ਹੁੰਦੀ ਹੈ।
ਹਾਂ।
ਚੱਲਦੇ ਆ ਫਿਰ।
ਹੋਰ ਕੀ, ਪੀ ਲਈਏ ਚਾਹ ਚੂ।
ਚੱਲ ਪੀ ਲਈਏ ਚਾਹ ਫਿਰ।
ਹੋਰ ਕੀ, ਚਲੋ।
ਲੱਗੇ ਆ ਜੀ ਆਪਾਂ ਪੀਣ ਕੌਫੀ ਤੇ ਅੱਜ ਮੁੜ ਕੇ ਬਲੌਗ ਹੀ ਨਹੀਂ ਬਣਾਇਆ।
ਅੱਜ ਆਪਾਂ ਗਏ ਸੀ ਗੁਰਦੁਆਰਾ ਸਾਹਿਬ।
ਆਪਾਂ ਬਲੌਗ ਹੀ ਨਹੀਂ ਬਣਾਇਆ ਹੈਗਾ। ਟਾਈਮ ਹੋ ਗਿਆ ਜੀ 10:45 ਦਾ। ਤੇ ਹਾਂਜੀ, ਹੁਣ ਬੋਲੋ।
ਅਸੀਂ ਅੱਜ ਗਏ ਸੀ ਗੁਰਦੁਆਰਾ ਸਾਹਿਬ। ਅੱਜ ਤੇ ਪ੍ਰੋਗਰਾਮ ਸੀਗਾ, ਬੰਦੀ ਛੋੜ ਦਿਵਸ ਦਾ ਮਨਾਇਆ ਸੀਗਾ। ਤੇ ਤੁਹਾਨੂੰ ਜਿੱਦਾਂ ਤੁਹਾਨੂੰ ਦੱਸਿਆ ਸੀਗਾ, ਲਾਸਟ ਸ਼ਨੀਵਾਰ ਮਨਾਉਂਦੇ ਆ ਹਰੇਕ ਮਹੀਨੇ ਦੇ ਵਿੱਚ, ਜਿਹੜਾ ਮਰਜ਼ੀ ਕੋਈ ਗੁਰਪੁਰਬ ਹੋਵੇ, ਕੁਝ ਵੀ ਹੋਵੇ, ਹਰੇਕ ਮਹੀਨੇ ਦੇ ਲਾਸਟ ਵਿੱਚ ਲਾਸਟ ਸ਼ਨੀਵਾਰ ਜਿਹੜਾ ਆਉਂਦਾ ਆ, ਉਦੋਂ ਹੀ ਮਨਾਉਂਦੇ ਆ।
ਤੇ ਉਹ ਫੋਨ ਲੈ ਕੇ ਨਹੀਂ ਗਏ ਨਾਲ ਫਿਰ?
ਅਸੀਂ ਗੁਰਦੁਆਰਾ ਸਾਹਿਬ ਚਲੇ ਗਏ ਥੋੜੀ ਦੇਰ ਪਹਿਲੇ, 10 ਕੁ ਵਜੇ ਆਏ ਆ।
ਆਹੋ।
ਆ ਕੇ ਕੱਪੜੇ ਕੁਪੜੇ ਚੇਂਜ ਕੀਤੇ ਆ ਤੇ ਵਲੌਗ ਅੱਜ ਅਸੀਂ ਫਿਰ ਬਣਾਇਆ ਹੀ ਨਹੀਂ ਹੈਗਾ ਨਾ।
ਫਿਰ ਬਲੌਗ ਬਣਾਇਆ ਨਹੀਂ ਅੱਜ। ਚਲੋ ਕੋਈ ਗੱਲ ਨਹੀਂ।
ਤੇ ਉੱਥੇ ਲੈ ਕੇ ਨਹੀਂ ਗਏ ਅਸੀਂ ਫਿਰ ਫੋਨ, ਤੇ ਫਿਰ ਥੋੜਾ ਹੋਰ ਤਰ੍ਹਾਂ ਲੱਗਦਾ, ਚੰਗਾ ਵੀ ਨਹੀਂ ਲੱਗਦਾ ਹੈਗਾ ਵਲੌਗ ਬਣਾਉਣਾ ਨਾ ਫਿਰ ਏਦਾਂ ਗੁਰਦੁਆਰਾ ਸਾਹਿਬ।
ਹੂੰ।
ਚਲੋ ਜੀ, ਫਿਰ ਬਣੇ ਰਹੀਓ, ਬਣੇ ਰਹੀਓ ਨਹੀਂ, ਕੱਲ ਨੂੰ ਮਿਲਦੇ ਹਾਂ ਤੁਹਾਨੂੰ ਇੱਕ ਨਵੇਂ ਵਲੌਗ ਦੇ ਵਿੱਚ। ਕਰਦੇ ਹਾਂ ਅੱਜ ਦੇ ਵਲੌਗ ਦਾ ਇੱਥੇ ਐਂਡ। ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਦੱਸਿਓ ਤੁਹਾਨੂੰ ਸਾਡੇ ਵਲੌਗ ਕਿੱਦਾਂ ਦੇ ਲੱਗਦੇ ਆ। ਚਲੋ ਜੀ, ਪੀ ਲਈਏ ਕੌਫੀ ਤੇ ਸੋਈਏ ਹੁਣ, ਅੱਜ ਬੜੀ ਥਕਾਵਟ ਹੋਈ ਪੂਰੇ ਦਿਨ ਦੀ।
ਮਿਲਦੇ ਆ ਜੀ ਕੱਲ ਇੱਕ
ਮਿਲਦੇ ਆ ਕੱਲ ਵੀ ਤੁਹਾਨੂੰ ਇੱਕ ਨਵੇਂ ਵਲੌਗ 'ਚ।
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.